ਹੁਣ ਤੁਸੀਂ ਦੇਖੋ, ਜਿੰਨੇ ਕਰਪਟ ਲੀਡਰ ਹੁੰਦੇ ਉਹਨਾਂ ਦੇ ਢਿੱਡ ਕਿੱਡੇ ਹੋਣਗੇ।
ਹਾਂਜੀ।
ਚੰਗੀ ਸਿਹਤ ਬਾਰੇ ਸੋਚਣ ਵਾਲਾ ਬੰਦਾ ਸਮਾਜ ਬਾਰੇ ਵੀ ਚੰਗਾ ਸੋਚ। ਬਿੱਟੂ ਨੂੰ ਸੈਂਟਰ 'ਚ ਲਿਜਾਣਾ ਕੋਈ ਛੋਟੀ ਗੱਲ ਨਹੀਂ ਹੈ। ਉਹ ਸਭ ਕੁਝ ਸੋਚਿਆ ਸਮਝਿਆ। ਜਿਹੜਾ ਬੰਦਾ ਸਭ ਤੋਂ ਭੈੜੀ ਅੱਗ ਲਾ ਸਕਦਾ ਪੰਜਾਬ 'ਚ, ਜਿਹੜਾ ਕਦੇ ਸਿੱਖ ਨਹੀਂ, ਚੰਗਾ ਸਿੱਖ ਨਹੀਂ ਬਣਿਆ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਥੇ ਆਏ ਸੀ ਤੇ ਬਾਈ ਰੁਪਿੰਦਰ ਸਿੱਧੂ ਸਾਨੂੰ ਮਿਲਿਆਗਾ ਤੇ ਇੱਥੇ ਸਟਾਲਾਂ ਬਾਰੇ ਸਾਨੂੰ ਦੱਸੂਗਾ। ਬੁੱਕਾਂ ਦੀ ਸਟਾਲ ਵੀ ਲੱਗੀ ਵੀ ਹੈ ਤੇ ਹੋਰ ਕਾਫੀ ਸਾਰੀਆਂ ਸਟਾਲਾਂ ਲੱਗੀਆਂ ਵੀ ਆਈਆਂ, ਤੇ ਉਹਨਾਂ ਬਾਰੇ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ANAKH ਚੈਨਲ ਤੇ ਸਵਾਗਤ ਹੈ ਬਾਈ ਤੁਹਾਡਾ ਬਹੁਤ ਬਹੁਤ।
ਉਹ ANAKH ਚੈਨਲ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਸਰ, ਕਿੱਦਾਂ ਲੱਗਿਆ ਇੱਥੇ ਆ ਕੇ ਜੀ?
ਚੰਗਾ ਲੱਗਿਆ ਬਾਈ। ਰੌਲਾ ਇਹ ਮਸਲਾ ਇਹ ਆ ਵੀ ਜਿਵੇਂ ਵੀਰ ਮਾ ਕੇ ਤੇ ਸੋਨੀ ਵਰਗੇ ਨੇ ਮੈਂ ਕਿ ਸਟਾਲ ਲਾਈ ਆ ਬੁੱਕਸ ਦੀ।
ਹਾਂਜੀ। ਹਾਂਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਵੀ ਪੰਜਾਬ ਨੂੰ ਅੱਜ ਜਿਹੜੀ ਖੁਰਾਕ ਦੀ ਲੋੜ ਹੈਗੀ ਆ, ਇੱਕ ਤਾਂ ਸਭ ਤੋਂ ਪਹਿਲਾਂ ਵੀ ਜੇ ਤੁਹਾਡੇ ਢਿੱਡ 'ਚ ਮਾ ਕੇ ਚੰਗਾ ਜਾਊਗਾ, ਸੋਚ ਚੰਗੀ ਬਣੂਗੀ।
ਬਿਲਕੁਲ।
ਉਹਦੇ ਵਾਸਤੇ ਬਾਈ ਵਰਗੇ ਨੇ ਆਰਗੈਨਿਕ ਪ੍ਰੋਡਕਟ ਵੀ ਰੱਖੇ ਹੋਏ ਆ।
ਹਾਂਜੀ। ਆਰਗੈਨਿਕ ਪ੍ਰੋਡਕਟ ਰੱਖੇ, ਹਾਂਜੀ ਹਾਂਜੀ।
ਉਹ ਸਾਰੇ ਵੀਰ ਨੇ ਮਾ ਕੇ ਲੱਕੜ ਦੇ ਕੋਹਲੂ ਨਾਲ ਤਿਆਰ ਕੀਤਾ ਹੋਇਆ, ਜਿਹੜਾ ਘਰ ਦੇ ਵਿੱਚ ਤਿਲਾਂ ਦਾ ਤੇਲ ਆ, ਸਰੋਂ ਦਾ ਤੇਲ ਆ, ਹੋਰ ਸਾਰੇ ਹੈਗੇ ਆ ਦੇਸੀ ਚੀਜ਼ਾਂ ਨੇ।
ਹਾਂਜੀ। ਹਾਂਜੀ।
ਤੇ ਸਭ ਤੋਂ ਵੱਡੀ ਗੱਲ, ਜਿਹੜੇ ਮੋਟੇ ਅਨਾਜ ਸਾਡੇ ਕੰਗਣੀ, ਕੋਧਰਾ, ਜਿਹੜੇ ਮਾ ਕੇ ਦੇਸੀ ਅਨਾਜ ਹੁੰਦੇ ਸੀ, ਉਹ ਸਾਰੀਆਂ ਖੁਰਾਕਾਂ ਦੇ ਤੱਤ ਜਿਹੜੇ ਹੈਗੇ ਇੱਥੇ ਲੋਕਾਂ ਨੂੰ ਦੱਸ ਵੀ ਰਹੇ ਆ।
ਹਾਂਜੀ।
ਬੜਾ ਵੱਡਾ ਐਫਰਟ ਆ ਬਾਈ ਯਾਰ ਕਹਿੰਦਾ, ਬਾਈ ਜਸ਼ ਵਰਗੇ ਵੀ ਨਾਲ ਇਹਨਾਂ ਦੇ ਲੱਗੇ ਹੋਏ ਆ, ਕਿਉਂਕਿ ਸਾਡਾ ਮੰਨਣਾ ਇਹ ਹੈ ਬਈ ਜੇ ਤੁਹਾਡੀ ਖੁਰਾਕ ਚੰਗੀ ਹੋਊ ਨਾ।
ਹਾਂਜੀ। ਹੂੰ ਹੂੰ। ਬਿਲਕੁਲ।
ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦੱਸਦਾ ਵੀ ਜਿਹੜਾ ਸਾਰੇ ਬਰਗਾੜੀ ਜਾਂਦੇ ਹੋਣਗੇ, ਬਰਗਾੜੀ ਗੁੜ ਬੜਾ ਮਸ਼ਹੂਰ ਆ।
ਹਾਂਜੀ।
ਇੱਕ ਦਿਨ ਅਸੀਂ ਉੱਥੇ ਬੈਠੇ ਬਜ਼ੁਰਗਾਂ ਕੋਲੇ ਗੱਲੀਂ ਪੈ ਗਏ ਤੇ ਸਾਡੇ ਬੈਠਿਆਂ ਤੋਂ ਉੱਥੇ ਪੰਜ ਛੇ ਭਰਾਵਾਂ ਨੇ ਆ ਕੇ ਗੱਲਾਂ ਬਾਤਾਂ ਸ਼ੁਰੂ ਕੀਤੀਆਂ।
ਹਾਂਜੀ।
ਤਾਂ ਲਗਭਗ ਹਰੇਕ ਬੰਦੇ ਨੇ ਬਾਈ ਜੀ ਡੌਰੀ ਤੇ ਗੱਲ ਚੱਲ ਰਹੀ ਸੀ, ਦਾਜ ਤੇ।
ਹਾਂਜੀ।
ਤਾਂ ਜਿਹੜੇ ਪੰਜ ਚਾਰ ਭਰਾ ਆਏ ਸੀ, ਸਾਰੇ ਸਹੁੰ ਖਾਣ ਨੂੰ ਤਿਆਰ ਸੀ ਵੀ ਅਸੀਂ ਆ ਕੇ ਕੀ ਆਪਦੇ ਮੁੰਡੇ ਦੇ ਜਾਂ ਕੁੜੀ ਦੇ ਵਿਆਹ ਤੇ ਵੀ ਦਾਜ ਨਾ ਦਿੱਤਾ ਨਾ ਲਿਆ।
ਲਿਆ, ਹਾਂਜੀ।
ਇਹਦਾ ਮਤਲਬ ਕੀ ਹੈ? ਇੱਕ ਗੱਲ ਸਮਝ ਆਉਂਦੇ ਵੀ ਜਿਹੜਾ ਬੰਦਾ ਚੰਗੀ ਖੁਰਾਕ ਬਾਰੇ ਸੋਚਦਾ ਨਾ, ਤਾਂ ਉਹ ਬੰਦੇ ਦੀ ਸੋਚ ਲਾਜ਼ਮੀ ਚੰਗੀ ਹੋਊ।
ਹਾਂਜੀ। ਬਿਲਕੁਲ।
ਜਿਹੜਾ ਬੰਦਾ ਹੈਲਥ ਕੌਂਸ਼ੀਅਸ ਹੈਗਾ, ਹੁਣ ਤੁਸੀਂ ਦੇਖੋ ਜਿੰਨੇ ਕਰਪਟ ਲੀਡਰ ਹੁੰਦੇ ਉਹਨਾਂ ਦੇ ਢਿੱਡ ਕਿੱਡੇ ਹੋਣਗੇ, ਕਰਪਟ ਅਫਸਰ ਹੋਣ ਉਹਨਾਂ ਦੇ ਢਿੱਡ ਕਿੱਡੇ ਹੋਣਗੇ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਮਸਲਾ ਕੀ ਆ? ਚੰਗੀ ਸਿਹਤ ਬਾਰੇ ਸੋਚਣ ਵਾਲਾ ਬੰਦਾ ਸਮਾਜ ਬਾਰੇ ਵੀ ਚੰਗਾ ਸੋਚੂਗਾ, ਤੇ ਚੰਗਾ ਸੋਚਣ ਵਾਸਤੇ ਫਿਰ ਤੁਹਾਨੂੰ ਤਿਆਰ ਕਰਦੀਆਂ ਇਹ ਕਿਤਾਬਾਂ ਨੇ।
ਸੋਚੂ, ਬਿਲਕੁਲ ਸੋਚੂ। ਹਾਂਜੀ।
ਕਿਉਂਕਿ ਅੱਜ ਅਸੀਂ ਕਿਤਾਬਾਂ ਤੋਂ ਟੁੱਟ ਕੇ ਸੋਸ਼ਲ ਮੀਡੀਆ ਦੇ ਉੱਤੇ ਕੀ ਆ, ਬੜੇ ਭਰਾ ਨੇ ਕੀ ਆ, ਸਿਰਫ ਸੋਸ਼ਲ ਮੀਡੀਆ ਤੇ ਇਨਫੋਰਮੇਸ਼ਨ ਗੇਨ ਕਰਦੇ ਆ, ਉੱਥੇ ਮੈਨੂਪੂਲੇਟ ਕੀਤਾ ਜਾਂਦਾ, ਸਮਝ ਬਣ ਨਹੀਂ ਦਿੱਤੀ ਜਾਂਦੀ।
ਹਾਂਜੀ।
ਕਿਤਾਬ ਤੁਹਾਨੂੰ ਕੀ ਆ, ਲਗਭਗ ਜੇ ਕਿਤਾਬ ਪੜ੍ਹਨ ਲੱਗ ਜਾਓ ਤਾਂ ਪੰਜ ਚਾਰ ਘੰਟੇ ਤੁਸੀਂ ਇੱਕ ਦਿਸ਼ਾ ਵੱਲ ਜਾਂਦੇ ਹੋ।
ਹਾਂਜੀ।
ਹੁਣ ਮੈਂ ਵੱਲੋਂ ਮੰਨ ਲਓ ਬਾਈ ਕਿਸੇ ਮੰਜ਼ਿਲ ਕੰਨੀ ਜਾਣਾ, ਮੈਂ ਤੁਰਨਾ ਸ਼ੁਰੂ ਕਰ ਦਿਆਂ, ਠੀਕ ਹੈ ਨਾ, ਮੈਂ ਇੱਧਰ ਝਾਕਾ ਇੱਧਰ ਝਾਕਾ, ਮੈਂ ਸਹੀ ਨਹੀਂ ਜਾ ਸਕਦਾ।
ਹਾਂਜੀ। ਹੂੰ ਹੂੰ।
ਹੁਣ ਸੋਸ਼ਲ ਮੀਡੀਆ ਕੀ ਆ ਵੀ ਆਪਾਂ ਇੱਕ ਪੋਸਟ ਸੁਣਦੇ ਹਾਂ, ਨਾਲ ਦੀ ਨਾਲ ਧਿਆਨ ਡਾਇਵਰਟ ਹੋ ਜਾਂਦਾ, ਆਪਾਂ ਅਗਲੀ ਉਂਗਲ ਮਾਰਦੇ ਅਗਲੀ ਪੋਸਟ ਤੇ।
ਹਾਂਜੀ। ਬਿਲਕੁਲ।
ਤਾਂ ਇੱਕ ਕਿਤਾਬ ਪੜ੍ਹਨ ਦੇ ਪੰਜ ਘੰਟੇ ਤੁਸੀਂ ਜਦੋਂ ਇੱਕ ਵਿਸ਼ੇ ਬਾਰੇ ਸੋਚੋਗੇ ਤਾਂ ਤੁਹਾਨੂੰ ਉਹਦੀ ਡੈਪਥ ਬਾਰੇ ਵੀ ਪਤਾ ਲੱਗਦਾ, ਉਹਦੀ ਨੌਲੇਜ ਬਾਰੇ ਪਤਾ ਲੱਗਦਾ।
ਹਾਂਜੀ।
ਇਸ ਕਰਕੇ ਅਧੂਰੀ ਨੌਲੇਜ ਤੋਂ ਮੈਂ ਕਿ ਜੇ ਖਹਿੜਾ ਛਡਾਉਣਾ ਤਾਂ ਨੌਜਵਾਨਾਂ ਨੂੰ ਕਿਤਾਬਾਂ ਦੇ ਨਾਲ ਜੁੜਨਾ ਪਊ।
ਬਿਲਕੁਲ।
ਸਾਡੇ ਗੁਰੂ ਨੇ ਵੀ ਸਾਨੂੰ ਕੀ ਆ ਜਿਹੜਾ ਸ਼ਬਦ ਦੇ ਨਾਲ ਜੋੜਿਆ।
ਹਾਂਜੀ।
ਸ਼ਬਦ ਖੁਰਾਕ ਜੇ ਬਣਨਗੇ ਲੋਕਾਂ ਦੀ ਤਾਂ ਕੀ ਆ, ਸੋਚ ਵੀ ਚੰਗੀ ਬਣੂ।
ਹੂੰ।
ਠੀਕ ਹੈ, ਇਸ ਕਰਕੇ ਬੜਾ ਵਧੀਆ ਐਫਰਟ ਆ ਬਾਈ ਯਾਰ ਕਹਿੰਦਾ, ਜਿਹੜੀ ਚੰਗੀ ਸਿਹਤ ਦੀ ਗੱਲ ਕਰ ਰਿਹਾ ਤੇ ਚੰਗੀ ਸੋਚ ਦੀ ਗੱਲ ਕਰ ਰਿਹਾ।
ਸੋਚ ਦੀ ਗੱਲ ਕਰ ਰਿਹਾ ਜੀ, ਹਾਂਜੀ।
ਦੋ ਹੀ ਚੀਜ਼ਾਂ ਪੰਜਾਬ ਨੂੰ ਅੱਜ ਲੋੜ ਆ, ਸਿਹਤ ਤੇ ਸੋਚ ਦੀ।
ਤੇ ਦੋਨਾਂ ਚੀਜ਼ਾਂ ਤੋਂ ਹੀ ਨਵੀਂ ਜਨਰੇਸ਼ਨ ਦੂਰ ਹੋ ਰਹੀ ਹੈ ਜੀ ਇਹਨਾਂ ਤੋਂ।
ਬਿਲਕੁਲ ਬਾਈ।
ਚੰਗੀ ਖੁਰਾਕ ਹੋ ਗਈ ਤੇ ਚੰਗੀਆਂ ਕਿਤਾਬਾਂ।
ਅੱਛਾ, ਦੋਨਾਂ ਤੋਂ ਦੂਰ ਵੀ ਆਹੀ ਮੀਡੀਆ ਕਰ ਰਿਹਾ ਜਿਹਤੇ ਆਪਾਂ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ ਬਿਲਕੁਲ।
ਇਹ ਮੀਡੀਆ ਨੇ ਸਾਡਾ ਧਿਆਨ ਡਾਇਵਰਟ ਕਰਨਾ।
ਹਾਂਜੀ।
ਇਸੇ ਕਰਕੇ ਮੈਂ ਤਾਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਜੇ ਮੰਨ ਲਓ ਕਿ ਤੁਸੀਂ ਦੋ ਢਾਈ ਘੰਟੇ ਦਾ ਮੈਂ ਘੱਟ ਕਹਿਦਾ, ਮੈਂ ਕਹਿੰਦਾ ਵੀ ਹਰ ਬੰਦਾ ਪੰਜ ਚਾਰ ਘੰਟੇ ਅੱਜ ਸੋਸ਼ਲ ਮੀਡੀਆ ਤੇ ਲਾਉਂਦਾ, ਉਹ ਜੋ ਇੱਕ ਘੰਟਾ ਕੱਢ ਕੇ ਵੀ ਮੰਨ ਲਓ ਇੱਕ ਕਿਤਾਬ ਚੰਗੀ ਲੈ ਕੇ ਪੜ੍ਹਨਾ ਸ਼ੁਰੂ ਕਰ ਦੇ, ਮੈਂ ਕਹਿੰਦਾ ਵੀ ਲੋਕ ਸਿੱਖ ਇਤਿਹਾਸ ਜੇ ਸਾਡਾ ਪੜ੍ਹ ਲੈਣ, ਠੀਕ ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਬੜੀ ਵੱਡੀ ਬਾਈ ਜੀ ਮੈਂ ਕਿ ਖੁਸ਼ਵੰਤ ਸਿੰਘ ਦੀ ਇੱਥੇ ਕਿਤਾਬ ਪਈ ਹੈ ਸਿੱਖ ਇਤਿਹਾਸ ਦੇ ਉੱਤੇ, ਪਰ ਮੈਂ ਕਹਿੰਦਾ ਵੀ ਇਕੱਲਾ ਉਹ ਨਹੀਂ, ਜੇ ਆਪਾਂ ਮੈਂ ਕਿ ਸੋਹਣ ਸਿੰਘ ਸੀਤਲ ਦਾ ਮੈਂ ਕਿ ਕਿਤਾਬਾਂ ਪੜ੍ਹ ਲਈਏ ਨਾ, ਪੰਜਾਬ ਉਜੜਿਆ ਕਿਵੇਂ ਆ, ਤੇ ਸਿੱਖ ਇਤਿਹਾਸ ਦਾ ਸਾਰਾ ਜਿਹੜਾ ਹੈਗਾ ਉਹਨਾਂ ਦਾ ਪਲੰਦਾ ਬਣਿਆ ਹੋਇਆ, ਠੀਕ ਹੈ।
ਹਾਂਜੀ, ਬਿਲਕੁਲ,
ਹੰਨੇ ਹੰਨੇ ਪਾਤਸ਼ਾਹੀ ਇੱਕ ਭਰਾ ਨੇ ਪਿੱਛੇ ਜੇ ਕਿਤਾਬ ਲਿਖੀ, ਉਹ ਕਿਤਾਬਾਂ ਪੜ੍ਹ ਕੇ ਤੁਹਾਨੂੰ ਪਤਾ ਲੱਗੂ ਵੀ ਸਿੱਖ ਸੀ ਕੀ।
ਬਿਲਕੁਲ।
ਜਿੰਨਾ ਚਿਰ ਅਸੀਂ ਜੜ੍ਹਾਂ ਨਾਲ ਨਹੀਂ ਜੁੜਦੇ ਨਾ, ਓਨਾ ਚਿਰ ਬਾਈ ਅਸੀਂ ਅਗਲੀ ਗੱਲ ਕਰ ਹੀ ਨਹੀਂ ਸਕਦੇ, ਠੀਕ ਹੈ ਨਾ? ਉਹਦੇ ਵਾਸਤੇ ਸਾਰੇ ਭਰਾਵਾਂ ਨੂੰ ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਕਿ ਜੇ ਤੁਸੀਂ ਜੁੜਨਾ ਤਾਂ ਕਿਤਾਬਾਂ ਦੇ ਨਾਲ ਜੁੜੋ, ਆਪਣੇ ਇਤਿਹਾਸ ਬਾਰੇ ਜਾਣੋ, ਇਤਿਹਾਸ ਦੇ ਪਾਤਰਾਂ ਤੋਂ ਤੁਹਾਨੂੰ ਪਤਾ ਲੱਗ ਜੂ ਤੁਹਾਨੂੰ ਠੱਗਣ ਵਾਲੇ ਕੌਣ ਸੀ ਤੇ ਕਿਵੇਂ ਠੱਗ ਕੇ ਗਏ।
ਹਾਂਜੀ, ਬਿਲਕੁਲ।
ਜਿਹੜਾ ਬਿਰਤਾਂਤ ਚੁਰਾਸੀ 'ਚ ਸਿਰਜਿਆ ਸੀ, ਮੈਂ ਸਾਰੇ ਭਰਾਵਾਂ ਨਾਲ ਗੱਲ ਕਰਦਾ, ਉਹੀ ਬਿਰਤਾਂਤ ਕਿੰਨੀ ਕਿ ਇਸ ਇਲੈਕਸ਼ਨ ਤੋਂ ਬਾਅਦ ਸਾਨੂੰ ਹੁਣ ਤੋਰਿਆ ਜਾ ਰਿਹਾ।
ਸਹੀ ਹੈ ਜੀ।
ਬਿੱਟੂ ਨੂੰ ਸੈਂਟਰ 'ਚ ਲਿਜਾਣਾ ਕੋਈ ਛੋਟੀ ਗੱਲ ਨਹੀਂ ਹੈ। ਉਹ ਸਭ ਕੁਝ ਸੋਚਿਆ ਸਮਝਿਆ, ਜਿਹੜਾ ਬੰਦਾ ਸਭ ਤੋਂ ਭੈੜੀ ਅੱਗ ਲਾ ਸਕਦਾ ਪੰਜਾਬ 'ਚ, ਜਿਹੜਾ ਕਦੇ ਸਿੱਖ ਨਹੀਂ, ਚੰਗਾ ਸਿੱਖ ਨਹੀਂ ਬਣਿਆ, ਠੀਕ ਹੈ ਨਾ, ਜਿਹੜਾ ਪੰਜਾਬ ਦਾ ਹਿਤੈਸ਼ੀ ਨਹੀਂ ਕਦੇ ਬਣਿਆ, ਉਹ ਬੰਦੇ ਨੂੰ ਇਹਨਾਂ ਨੇ ਕੀ ਆ ਕਾਂਗਰਸ ਦੇ ਵਿੱਚੋਂ ਲੈ ਕੇ ਮੂਹਰੇ ਲਾਤਾ।
ਹਾਂਜੀ,
ਬੰਦੀ ਸਿੰਘਾਂ ਦੀ ਵਿਰੋਧਤਾ ਕਰਦਾ, ਕਿਸਾਨਾਂ ਦੀ ਵਿਰੋਧਤਾ ਉਹ ਕਰਦਾ, ਤਾਂ ਉਹ ਬੰਦਿਆਂ ਨੂੰ ਜਦੋਂ ਸੈਂਟਰ ਮਿਨਿਸਟਰੀ 'ਚ ਲੈ ਰਿਹਾ ਤਾਂ ਪੰਜਾਬ ਦੇ ਵਿੱਚ ਅੱਗ ਲਾਉਣ ਦੀਆਂ ਤਿਆਰੀਆਂ ਨੇ। ਇਹ ਅੱਗ ਚੁਰਾਸੀ 'ਚ ਲਾਈ ਜਿਹਦਾ ਸੇਕ ਦਸ ਸਾਲ ਲੋਕਾਂ ਨੇ ਭੋਗਿਆ। ਉਹਦੇ ਵਾਸਤੇ ਸਿੱਖ ਇਤਿਹਾਸ ਨੂੰ ਜਾਣਨ ਜ਼ਰੂਰ। ਸਾਰੇ ਭਰਾਵਾਂ ਨੂੰ ਮੈਂ ਇਹੀ ਬੇਨਤੀ ਕਰਦਾ, ਕਿਤਾਬਾਂ ਨਾਲ ਜੁੜ ਕੇ ਇਤਿਹਾਸ ਸਮਝਣ। ਤੇ ਪੋਲੀਟੀਸ਼ੀਅਨਾਂ ਨੇ ਬਾਦਲ ਵਰਗਿਆਂ ਦੇ ਅਸੀਂ ਵੈਸੇ ਨਹੀਂ ਵਿਰੋਧ, ਬਾਦਲ ਵਰਗੇ ਨੇ ਜਿਹੜਾ ਬਾਈ ਜੀ ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਦੇ ਜਿਹੜਾ ਘੋਲ ਹੋਇਆ ਨਾ, ਅਠੱਤਰ ਤੋਂ ਲੈ ਕੇ ਨਿਰੰਕਾਰੀ ਕਾਂਡ ਤੋਂ ਚੁਰਾਸੀ ਦਾ ਮੁੱਢ ਵੱਜਦਾ, ਜਿਹੜਾ ਹੁਣ ਆਪਾਂ ਕਾਲਾ ਦਮਾ ਕੇ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਉਹ ਦਿਨ ਸੀ ਜਿਹੜੇ ਸਾਡੇ ਕੌਮ ਵਾਸਤੇ, ਉਹ ਅਸੀਂ ਹੁਣ ਲੰਘ ਕੇ ਹਟੇ ਆ, ਠੀਕ ਹੈ ਨਾ?
ਹਾਂਜੀ, ਹੂੰ ਹੂੰ ਹਾਂਜੀ,
ਤੇ ਉਹ ਦਿਨਾਂ ਦੇ ਜਿਹੜਾ ਮੁੱਢ ਸੀ ਉਹ ਅਠੱਤਰ ਦੇ ਵਿੱਚ ਬਾਦਲ ਕੇ ਪੈਰੀਂ ਵੱਜਿਆ ਸੀ। ਉਹ ਇਤਿਹਾਸ ਪੜ੍ਹ ਕੇ ਪਤਾ ਲੱਗੂ। ਅੱਜ ਕੱਲ੍ਹ ਦੇ ਸਾਡੇ ਜਿਹੜੇ ਭਰਾ ਹੈਗੇ ਆ, ਕੋਈ ਉਮਰ ਘੱਟ ਲਾ ਲਓ ਜਾਂ ਜਿਨ੍ਹਾਂ ਨੇ ਬਾਦਲਾਂ ਦੇ ਮਾ ਕੇ ਨੇੜੇ ਰਹਿ ਕੇ ਕੋਈ ਆਨੰਦ ਮਾਣਿਆ, ਉਹ ਅੱਜ ਸਾਡਾ ਵਿਰੋਧ ਵੀ ਕਰ ਦਿੰਦੇ ਆ। ਅਸੀਂ ਬਾਦਲਾਂ ਦਾ ਵਿਰੋਧ ਇਸ ਕਰਕੇ ਨਹੀਂ ਕਰਦੇ, ਅੱਜ ਦੀ ਮਾ ਕੇ ਹਾਲਾਤਾਂ ਨੂੰ ਨਹੀਂ ਅਸੀਂ ਪਿਛੋਕੜ ਵੀ ਨਾਲ ਜਾਣਦੇ ਆ ਤੇ ਪਿਛੋਕੜ 'ਚ ਬਾਦਲਾਂ ਦਾ ਰੋਲ ਸਾਡੇ ਵਾਸਤੇ ਕੀ ਰਿਹਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਤੋਂ ਬਚ ਕੇ ਹੀ ਅਸੀਂ ਕੀ ਆ, ਉਹਨਾਂ ਚੀਜ਼ਾਂ ਤੋਂ, ਉਹੋ ਜਿਹੇ ਲੀਡਰਾਂ ਤੋਂ ਬਚ ਕੇ ਅਸੀਂ ਆਪਦੀ ਕੌਮ ਨੂੰ ਅੱਗੇ ਲਿਜਾ ਸਕਦੇ ਆ। ਪਰ ਬਚਾਂਗੇ ਤਾਂ ਜੇ ਕਿਤਾਬ ਨਾਲ ਜੁੜਾਂਗੇ, ਇਤਿਹਾਸ ਨਾਲ ਜੁੜਾਂਗੇ। ਤਾਂ ਸੋਸ਼ਲ ਮੀਡੀਆ ਇਤਿਹਾਸ ਨਾਲ ਜੋੜ ਨਹੀਂ ਰਿਹਾ, ਠੀਕ ਹੈ ਨਾ?
ਜੋੜ ਨਹੀਂ ਰਿਹਾ।
ਇਸੇ ਕਰਕੇ ਨੌਜਵਾਨਾਂ ਨੂੰ ਮੈਂ ਤਾਂ ਤੁਹਾਡੇ ਚੈਨਲ ਥਰੂ ਵੀ ਇੱਕ ਬੇਨਤੀ ਕਰਦਾ ਕਿ ਤੁਸੀਂ ਚੰਗੇ ਇਤਿਹਾਸ ਦੀਆਂ ਜਿਹੜੀਆਂ ਕਿਤਾਬਾਂ ਹੈਗੀਆਂ ਨੇ ਤੇ ਬੁੱਕਸ ਕਾਫੀ ਵਧੀਆ ਭਰਾਵਾਂ ਕੋਲੇ ਪਈਆਂ ਨੇ। ਓਸ਼ੋ ਨੂੰ ਲੋਕ ਮਾੜਾ ਕਹੀ ਜਾਂਦੇ ਤੇ ਬੁੱਕ ਪਈ ਹੈ ਇੱਕ ਓੰਕਾਰ, ਜਿਹੜਾ ਸਤਿਗੁਰੂ ਮੱਕੇ ਹੈਗੇ ਆ। ਤਾਂ ਇਸ ਕਿਤਾਬ ਨੂੰ ਪੜ੍ਹ ਕੇ ਤੁਹਾਨੂੰ ਪਤਾ ਲੱਗੂ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਅਸਲ ਵਿਆਖਿਆ ਸਾਡੇ ਸਿੱਖ ਵੀ ਨਹੀਂ ਕਰ ਸਕੇ, ਉਹ ਓਸ਼ੋ ਨੇ ਕੀਤੀ ਆ।
ਹਾਂਜੀ,
ਠੀਕ ਹੈ ਨਾ? ਉਹਨੇ ਪ੍ਰੈਕਟੀਕਲੀ ਨਾਲ ਜੋੜ ਕੇ ਦੱਸਿਆ ਹੋਇਆ। ਤੇ ਮੈਂ ਇਹੀ ਗੱਲ ਕਰਦਾ ਵੀ ਓਸ਼ੋ ਨੂੰ ਇਕੱਲਾ ਕੀ ਹੈ, ਇੱਕ ਸਿਰਫ ਲੋਕਾਂ ਨੇ ਜੋੜ ਰੱਖਿਆ, ਇੱਕ ਸੈਕਸ ਸਿੰਬਲ ਦੇ ਤੌਰ ਤੇ ਬਣਾ ਕੇ ਪੇਸ਼ ਕਰਤਾ ਸਾਡੇ ਅੱਗੇ, ਪਰ ਜਿਹੜੀ ਉਹਦੀ ਸੋਚ ਸੀ, ਜਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਉਹਨੇ ਐਕਸਪਲੇਨ ਕੀਤਾ ਗੁਰੂ ਜਪਜੀ ਸਾਹਿਬ ਨੂੰ, ਇਹਦੇ ਵਿੱਚ ਬਕਾਇਦਾ ਉਹਦੇ ਸ਼ਬਦ ਸ਼ਬਦ ਅਰਥ ਹੈਗੇ ਆ। ਮਤਲਬ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਓਸ਼ੋ ਨੂੰ ਪੜ੍ਹਨਾ ਤਾਂ ਘੱਟੋ ਘੱਟ ਉਸ ਨੂੰ ਸਮਝਣ ਵਾਸਤੇ ਬੁੱਕ ਜ਼ਰੂਰ ਪੜ੍ਹਨ।
ਹਾਂਜੀ,
ਉਹਦੀਆਂ ਹੋਰ ਬੜੀਆਂ ਕਿਤਾਬਾਂ ਨੇ ਜਿਹੜੀਆਂ ਕੀ ਅਸ਼ਲੀਲਤਾ, ਜਿਨ੍ਹਾਂ ਚੋਂ ਜਮਾ ਕੇ ਕਹਿ ਦਿੰਦਾ ਅਸ਼ਲੀਲਤਾ ਝਲਕਦੀ ਆ, ਉਹ ਕਿਤਾਬਾਂ ਪੜ੍ਹਨ ਨੂੰ ਤਾਂ ਅਸੀਂ ਖੁਸ਼ ਹਾਂ। ਪਰ ਸਾਡੇ ਜਿਹੜੀ ਗੁਰਬਾਣੀ ਬਾਰੇ ਜਿਹੜੇ ਨੇ ਵਿਸਥਾਰ ਦੇ ਵਿੱਚ ਅਰਥ ਕੀਤੇ ਆ, ਉਹ ਸਾਡੇ ਨੌਜਵਾਨ ਜੇ ਪੜ੍ਹ ਲੈਣ ਤਾਂ ਮੈਂ ਕਹਿੰਦਾ ਵੀ ਸਾਡੇ ਦਿਮਾਗ ਖੁੱਲ੍ਹ ਜਾਣਗੇ। ਸਾਡੇ ਸਿੱਖ ਫਿਲਾਸਫਰ, ਸਿੱਖ ਵਿਦਵਾਨ ਨਹੀਂ ਉਹਨਾਂ ਚੀਜ਼ਾਂ ਬਾਰੇ ਦੱਸ ਸਕੇ ਜਿਹੜਾ ਓਸ਼ੋ ਨੇ ਦੱਸਿਆ।
ਜਿਹੜਾ ਉਹਨਾਂ ਨਾਲੇ ਆਪਣੇ ਮਤਲਬ ਕਿ ਧਰਮ 'ਚ ਨਹੀਂ ਆਉਂਦਾ ਬੰਦਾ, ਫਿਰ ਵੀ ਉਹਨੇ ਆਪਣੇ ਲਈ ਕਿੰਨਾ ਕੁਛ ਉਹਨੇ ਲਿਖਿਆ ਬੁੱਕ।
ਮੈਂ ਬਾਈ ਜੀ ਇਹੀ ਗੱਲ ਕਰ ਸੋਚਦਾ ਵੀ ਮੈਂ ਤਾਂ ਇੱਕੋ ਗੱਲ ਨਾ ਲਾਸਟ ਤੁਹਾਨੂੰ ਮੈਂ ਕਹਿਣਾ, ਜਿਵੇਂ ਤੁਸੀਂ ਗੱਲ ਕਰਦੇ ਹੋ, ਸਾਡੇ ਧਰਮ ਦੀ ਗੱਲ ਕਰਦੇ ਹੋ, ਸਾਡੇ ਧਰਮ ਨੂੰ ਛੋਟਾ ਕਰਨ ਵਾਲੇ ਨਾ ਸਾਡੇ ਵਿੱਚ ਹੀ ਲੋਕ ਨੇ।
ਹਾਂਜੀ, ਹੂੰ।
ਕਿਉਂਕਿ ਸਾਡਾ ਕੀ ਹੈ, ਸਾਡੀ ਕੌਮ ਦੀ ਲੜਾਈ ਨਹੀਂ, ਮੈਂ ਕਿ ਸਾਡੇ ਤਾਂ ਮਨੁੱਖਤਾ ਦੀ ਲੜਾਈ ਲੜੇ ਆ। ਅੱਜ ਗੁਰੂ ਅਰਜਨ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ, ਉਹਨਾਂ ਨੇ ਜਿਹੜੀ ਕੀ ਹੈ ਕੁਰਬਾਨੀ ਦਿੱਤੀ ਆ, ਉਹ ਕਿਸੇ ਪਾਰਟੀਕੂਲਰ ਖਿੱਤੇ ਜਾਂ ਕੋਈ ਖਾਸ ਲੋਕਾਂ ਵਾਸਤੇ ਨਹੀਂ ਦਿੱਤੀ, ਉਹਨਾਂ ਨੇ ਪੂਰੀ ਕੀ ਹੈ ਮਨੁੱਖਤਾ ਵਾਸਤੇ ਦਿੱਤੀ।
ਹਾਂਜੀ। ਹੂੰ। ਹਾਂਜੀ। ਮਨੁੱਖਤਾ ਦੀ ਸੇਵਾ ਲਈ ਦੀ।
ਤੇ ਸਾਡੇ ਗੁਰੂ ਨੂੰ ਵੀ ਕਈ ਵਾਰੀ ਕਿਹਾ ਜਾਂਦਾ ਵੀ ਕੋਈ ਯੋਧਾ ਸੀ ਕਿ ਮੈਂ ਕਿ ਪਿੱਛੇ ਜੇ ਕਿਤਾਬਾਂ ਸੀ ਜਿਹੜੀਆਂ ਸਿੱਖ ਲੋਕ ਸ਼ਬਦ ਮਾ ਕੇ ਲੈ ਕੇ ਵੰਡ ਰਹੇ ਸੀ, ਮੈਂ ਉਹ ਕਿਤਾਬ ਦਾ ਨਾਮ ਵੀ ਨਹੀਂ ਲੈਣਾ ਪਸੰਦ ਕਰਦਾ।
ਹੂੰ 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 ਅੱਛਾ।
ਉਸ ਕਿਤਾਬ ਦੇ ਵਿੱਚ ਕੀ ਆ ਦਿੱਤਾ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਦੇਸ਼ ਭਗਤ ਕਿਹਾ ਗਿਆ ਸੀ।
ਅੱਛਾ।
ਤਾਂ ਉਹਦੇ ਗੁਰੂ ਨੂੰ ਛੋਟਾ ਕਰਨਾ, ਦੇਸ਼ ਦੀ ਗੱਲ ਸਾਡਾ ਗੁਰੂ ਨਹੀਂ ਕਰਦਾ, ਸਾਡੇ ਗੁਰੂ ਤਾਂ ਮਨੁੱਖਤਾ ਦੀ ਗੱਲ ਕਰਦੇ ਆ।
ਹੂੰ। ਮਨੁੱਖਤਾ ਦੀ ਗੱਲ ਕਰਦੇ ਸੀ, ਹਾਂਜੀ।
ਮੁੱਢ ਤੋਂ ਲੈ ਕੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਨੇ ਜੰਗ ਯੁੱਧ ਕੀ ਅੱਜ ਤੱਕ ਕਹਿੰਦੇ ਵੀ ਜਰ ਜੋਰੂ ਤੋਂ ਜ਼ਮੀਨ ਤੋਂ ਬਿਨਾਂ ਲੜਾਈ ਨਹੀਂ ਲੜੀ, ਤੇ ਸਾਡੇ ਗੁਰੂ ਨੇ ਨਾ ਤਿੰਨਾਂ ਚੀਜ਼ਾਂ ਨੂੰ ਲਾਂਭੇ ਲਾ ਕੇ ਮਨੁੱਖਤਾ ਦੀ ਲੜਾਈ ਲੜੀ ਹੈ।
ਹਾਂਜੀ। ਹੂੰ। ਬਿਲਕੁਲ।
ਪਰ ਅਸੀਂ ਸਮਝਾਂਗੇ ਤਾਂ ਜੇ ਇਤਿਹਾਸ ਨੂੰ ਜਾਣਾਂਗੇ, ਤੇ ਜਾਣਨ ਵਾਸਤੇ ਕਿਤਾਬਾਂ ਜ਼ਰੂਰ ਪੜ੍ਹਦੇ। ਮੈਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ।
ਤੇ ANAKH ਟਾਈਮ ਨੂੰ ਟਾਈਮ ਦੇਣ ਲਈ ਸਰ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।